ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਸੀਂ ਦੇਖ ਰਹੇ ਹੋ DDS News channel. ਖਬਰ ਹੈ ਜੀ ਜਿਲ੍ਹਾ ਹੁਸ਼ਿਆਰਪੁਰ ਦੇ ਹਲਕਾ ਦਸੂਹਾ ਦੇ ਵਿੱਚ ਪੈਂਦੇ ਪਿੰਡ ਸ਼ੇਖਾਮੱਤਾ ਤੋਂ, ਜਿੱਥੋਂ ਅੱਜ ਹੜ੍ਹ ਪ੍ਰਭਾਵਿਤ ਪਰਿਵਾਰਾਂ ਦੇ ਲਈ ਰੋਜ਼ਾਨਾ ਵਰਤੋਂ ਵਿੱਚ ਆਉਣ ਵਾਲੇ ਸਮਾਨ ਦੀ ਟਰਾਲੀ ਭਰ ਕੇ ਗੁਰਦਾਸਪੁਰ ਦੇ ਪਿੰਡਾਂ ਨੂੰ ਰਵਾਨਾ ਹੋਈ। ਇਸ ਸੰਬੰਧੀ ਪਿੰਡ ਦੇ ਸਰਪੰਚ ਅਤੇ ਪਤਵੰਤੇ ਸੱਜਣਾ ਨੇ ਜਾਣਕਾਰੀ ਸਾਂਝੀ ਕੀਤੀ। ਤੁਸੀਂ ਵੀ ਦੇਖੋ ਹੁਸ਼ਿਆਰਪੁਰ ਤੋਂ ਸਟਾਫ ਰਿਪੋਰਟਰ ਗੁਰਦੀਪ ਸਿੰਘ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਜੀ, ਜਿਹੜੇ ਸਾਡੇ ਭੈਣ ਭਰਾ ਉਧਰ ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ, ਉਹਨਾਂ ਦੇ ਵਾਸਤੇ ਅੱਜ ਅਸੀਂ ਸਮੂਹ ਸਨੇੜੇ ਦੀ ਸੰਗਤ ਅਤੇ ਹੋਰ ਸਾਡੇ ਜਿਹੜੇ ਲਾਗੇ ਭਾਈਚਾਰੇ ਤੇ ਪਿੰਡ ਸੀ, ਜਿੱਦਾਂ ਖਤਿਗੜੋਂ ਵੀ ਸਾਨੂੰ ਸੇਵਾ ਆਈ, ਹਾਜੀਪੁਰ ਥਾਣੇ ਤੋਂ ਵੀ ਸੇਵਾ ਆਈ। ਇਹ ਸਾਰੀ ਸੇਵਾ ਦੇ ਵਿੱਚ ਅਸੀਂ ਅੱਜ ਬਿਸਤਰੇ, ਦਵਾਈਆਂ, ਫੀਡ ਤੇ ਸ਼ੈਂਪੂ, ਕੱਪੜੇ ਸਾਰੇ, ਜੁੱਤੀਆਂ ਦੇ ਜੋੜੇ, ਫਿਰ ਪਲੱਸ ਜਿਹੜੇ ਮੰਜੇ ਆ, ਉਹ ਸਾਨੂੰ ਮੰਜੇ ਵੀ ਉਹਨਾਂ ਦੀ ਡਿਮਾਂਡ ਸੀਗੀ, ਮੰਜੇ ਵੀ ਬਾਅਦ 'ਚ ਉਹਨਾਂ ਨੂੰ ਅਸੀਂ ਪ੍ਰੋਵਾਈਡ ਕਰਾਂਗੇ, ਕਿਉਂਕਿ ਉਹਨਾਂ ਦੇ ਹੁਣ ਜਿਹੜੇ ਬਿਸਤਰੇ ਤੇ ਜਿਹੜੇ ਮੰਜੇ ਆ, ਸੌਣ ਨੂੰ ਜਗ੍ਹਾ ਹੈ ਨਹੀਂ ਜੀ, ਖਰਾਬ ਹੋ ਗਏ ਸਭ ਕੁਛ। ਅਸੀਂ ਪਹਿਲਾਂ ਇਕਵੰਜਾ ਹਜ਼ਾਰ ਰੁਪਈਆ ਪਾਣੀ ਆਪਣੇ ਤੇਲ ਵਾਸਤੇ ਵੀ ਭੇਜਿਆ ਭਾਈ ਮਨਜੋਤ ਸਿੰਘ ਤਲਵੰਡੀ ਜੀ ਹੋਣਾ ਨੂੰ, ਕਿਉਂਕਿ ਉਹਨਾਂ ਦਾ ਵੀ ਖਰਚਾ ਬਹੁਤ ਹੋ ਰਿਹਾ। ਪੰਜ ਉਹਨਾਂ ਦੀਆਂ ਕਿਸ਼ਤੀਆਂ ਰਾਤ ਦਿਨ ਚੱਲਣ ਡੀਆਂ ਤੇ ਸੌ ਬੋਰੀ ਸਾਡੇ ਕੋਲ ਫੀਡ ਦੀ ਹੋਰ ਪਈ ਆ। ਬਾਕੀ ਜਦੋਂ ਗਾਂਹ ਲੋੜ ਹੋਏਗੀ ਤੇ ਸਾਡੇ ਪਿੰਡ ਦੇ ਚਲੋ ਕਣਕ ਵੀ ਪਈ ਆ, ਜਿਹੜਾ ਉਹਨਾਂ ਨੂੰ ਅਸੀਂ ਬੀਜ ਜਿਹੜਾ ਦੇਣਾ। ਅਸੀਂ ਡੀਜ਼ਲ ਵਾਸਤੇ ਵੀ ਉਹਨਾਂ ਨੂੰ ਕੋਈ ਢਾਈ ਤਿੰਨ ਲੱਖ ਰੁਪਈਆ ਉਹਨਾਂ ਦਾ ਫੰਡ ਇੱਕ ਵੱਖਰਾ ਰੱਖਿਆ। ਤੇ ਸਾਡੇ ਪਿੰਡ ਦਾ ਜਿਹੜਾ ਬਹੁਤ ਜ਼ਿਆਦਾ ਸਹਿਯੋਗ ਹੈ ਇਸ ਵਿੱਚ ਸਾਨੂੰ ਸੰਗਤ ਨੇ ਦਿੱਤਾ ਜੀ। ਰਾਤੀ ਉਹਨਾਂ ਨੇ ਸਾਨੂੰ ਬਿਸਤਰਿਆਂ ਦਾ ਕਿਹਾ ਸੀ, ਇੱਕੋ ਆਵਾਜ਼ ਮਾਰੀ ਆਪਣੇ ਪਿੰਡ 'ਚ, ਤੇ ਅੱਜ ਮੇਰਾ ਖਿਆਲ ਆ ਵੀ ਕੋਈ ਸੱਤ ਸੌ ਦੇ ਲਗਭਗ ਬਿਸਤਰਾ ਹੀ ਸਾਨੂੰ ਮਿਲ ਗਿਆ। ਅਸੀਂ ਕਿਹਾ ਵੀ ਇੱਕ ਇੱਕ ਦੋ ਦੋ ਬਿਸਤਰੇ ਕੱਢੋ। ਸੋ ਇਸ ਕਰਕੇ ਭਾਈ, ਕਿਉਂਕਿ ਉਹ ਸਾਡੇ ਭੈਣ ਭਰਾ ਜਿਹੜੇ ਆ, ਉਹਨਾਂ ਨੂੰ ਕੋਈ ਰਾਹਤ ਮਿਲੀ ਜਾਵੇ, ਇਸ ਕਰਕੇ ਅਸੀਂ ਉਹ ਸੇਵਾ ਸਮਝਦੇ, ਅਸੀਂ ਕੋਈ ਫੰਡ ਦੇਣ ਨਹੀਂ ਜਾ ਰਹੇ, ਅਸੀਂ ਸੇਵਾ ਕਰਨ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰਪੰਚ ਸਾਹਿਬ, ਤੁਸੀਂ ਇਸ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਅਸੀਂ ਤਾਂ ਇਹੀ ਕਹਾਂਗੇ ਕਿ ਸਾਡੇ ਪਿੰਡ ਦਾ ਇਸ ਵਿੱਚ ਬਹੁਤ ਸਹਿਯੋਗ ਆ, ਕਿ ਸਾਰੇ ਪਿੰਡ ਦੇ ਸਹਿਯੋਗ ਨਾਲ ਅਸੀਂ ਜੋ ਸਮੱਗਰੀ ਲੈ ਕੇ ਜਾ ਰਹੇ ਹਾਂ ਹੜ੍ਹ ਪੀੜਤ ਇਲਾਕੇ ਵਿੱਚ, ਜਿੱਥੇ ਜਿੱਥੇ ਵੀ ਜਿਹੜੀ ਚੀਜ਼ ਦੀ ਲੋੜ ਆ, ਕੱਲ੍ਹ ਅਸੀਂ ਫੋਨ ਕਰਕੇ ਪਤਾ ਕੀਤਾ ਸੀਗਾ, ਉਹਨਾਂ ਨੇ ਸਾਨੂੰ ਜੋ ਜੋ ਚੀਜ਼ ਦੱਸੀ ਉਹ ਅਸੀਂ ਲੈ ਕੇ ਜਾ ਰਹੇ ਹਾਂ। ਜਿੱਦਾਂ ਕਿ ਉਹਨਾਂ ਨੇ ਕਿਹਾ ਕੱਪੜੇ, ਬਿਸਤਰੇ ਸਾਨੂੰ ਬਹੁਤ ਲੋੜ ਆ, ਬਿਸਤਰੇ ਜ਼ਰੂਰਤ ਆ, ਉਹ ਲੈ ਕੇ ਜਾ ਰਹੇ ਹਾਂ। ਅਤੇ ਹੋਰ ਜਿਹੜੀ ਸਮੱਗਰੀ, ਦਵਾਈਆਂ ਵਗੈਰਾ, ਹੋਰ ਜੁੱਤੀਆਂ ਵੀ, ਉਹਨਾਂ ਨੇ ਬੂਟ ਵੀ ਕਿਹਾ ਸੀ, ਬੂਟ ਵਗੈਰਾ ਜੇ ਹੈਗੇ ਤਾਂ ਉਹ ਵੀ ਲੈ, ਉਹ ਇਹ ਸਮੱਗਰੀ ਆਪਾਂ ਲੈ ਕੇ ਜਾ ਰਹੇ ਹਾਂ।